ਪ੍ਰੀਤ।
ਹਾਂਜੀ।
ਆਇਓ, ਮੈਂ ਜਲਦੀ ਜਾਣਾ।
ਆ ਲਓ ਪਾਣੀ।
ਪ੍ਰੀਤ, ਤੂੰ ਸੱਚੀ ਮੇਰੇ ਲਈ ਨਾ ਬਾਹਲੀ ਕਰਮ ਵਾਲੀ ਐ। ਜਿੱਦੇ ਦਾ ਤੇਰੇ ਨਾਲ ਵਿਆਹ ਹੋਇਆ ਨਾ, ਮੇਰੇ ਸਾਰੇ ਕੰਮਕਾਰ ਬਹੁਤ ਵਧੀਆ ਚੱਲਦੇ ਆ ਬਾਬੇ ਦੀ ਕਿਰਪਾ ਨਾਲ।
ਤੁਸੀਂ ਵੀ ਬਹੁਤ ਚੰਗੇ ਹੋ ਜੀ, ਮੈਂ ਵੀ ਤੁਹਾਡੇ ਨਾਲ ਨਾ ਬਹੁਤ ਜ਼ਿਆਦਾ ਖੁਸ਼ ਹਾਂ। ਹਰ ਘਰ ਵਾਲੀ ਦਾ ਫਰਜ਼ ਬਣਦਾ ਹੈ ਨਾ ਆਪਦੇ ਘਰ ਵਾਲੇ ਦਾ ਸੱਚੇ ਦਿਲੋਂ ਸਾਥ ਦੇਵੇ। ਮੈਂ ਵੀ ਤੁਹਾਡਾ ਸਾਥ ਦੇ ਰਹੀ ਹਾਂ ਜੀ।
ਚੱਲ ਪ੍ਰੀਤ, ਮੈਂ ਜਾਣਾਗਾ ਤੇ ਜੱਸੀ ਵੀ ਆਉਣ ਵਾਲਾ ਤੇ ਮੈਂ ਜਲਦੀ ਆਊਂ ਕੰਮ ਤੋਂ। ਧਿਆਨ ਰੱਖੀ ਚੰਗਾ ਆਪਦਾ।
ਠੀਕ ਹੈ, ਨਾਲੇ ਜਲਦੀ ਆ ਜਾਓ ਸ਼ਾਮ ਨੂੰ, ਧਿਆਨ ਨਾਲ ਜਾਇਓ ਤੁਸੀਂ।
ਹਾਂਜੀ ਹਾਂ।
ਚੰਗਾ ਹੋਇਆ ਵਧੀਆ ਗ੍ਰਹਿ ਟਲਿਆ, ਘਰ ਦਾ ਨਾ ਘਾਟ ਦਾ, ਵਿਹਲਾ ਇੱਥੇ ਰੋਟੀਆਂ ਖਾਣ ਨੂੰ। ਗਲ ਪਿਆ ਢੋਲ ਤਾਂ ਪ੍ਰੀਤ ਵਜਾਉਣਾ ਹੀ ਪੈਣਾ। ਮੈਂ ਵੀ ਦੱਸ ਕੀ ਕਰਾਂ, ਸਿਆਪਾ ਹੁਣ ਮੈਨੂੰ ਤਾਂ ਕਰਨਾ ਹੀ ਪਊਗਾ, ਹੋਰ ਤਾਂ ਕੋਈ ਹੱਲ ਵੀ ਨਹੀਂ ਹੈਗਾ। ਇਹਨੂੰ ਵੀ ਨਹੀਂ ਮੈਂ ਕਹਿ ਸਕਦੀ, ਨਹੀਂ ਤਾਂ ਇਹਦੇ ਮਨ 'ਚ ਜਾਣਾ ਵੀ ਖਣੀ ਮੇਰੇ ਭਰਾ ਭਰਜਾਈ ਨੂੰ ਇਹ ਕੌਂਸ਼ਦੀ ਰਹਿੰਦੀ ਹੈਗੀ। ਚੱਲ ਮਣਾ ਕੰਮ ਕਰਾਂ। ਹਾਏ ਹਾਏ ਮੈਂ ਮਰ ਜਾ, ਕੱਪੜੇ ਵੀ ਨਹੀਂ ਐਸਾ ਲਾਏ ਹੈਗੇ, ਧੁੱਪ ਵੀ ਉੱਤੋਂ ਕਿੰਨੀ ਸਿਖਰ ਦੁਪਹਿਰਾ ਹੋਣ ਵਾਲਾ ਗਾ। ਚਲੋ ਲਾ ਕੇ ਨਾ ਇਹਨਾਂ ਦੀ ਤੈਅ ਮਾਰ ਕੇ ਰੱਖ ਲੈਂਦੀ ਹੈਗੀ, ਫਿਰ ਨਾ ਘੰਟਾ ਰੈਸਟ ਕਰੂੰਗੀ। ਕੰਮ ਤਾਂ ਸਾਰਾ ਦਿਨ ਹੀ ਨਹੀਂ ਲੋਟ ਆਉਂਦੇ ਹੈਗੇ ਗੇ। ਸਾਰਾ ਦਿਨ ਕੰਮ ਕਰੀ ਜਾਵਾਂ ਨਾ ਤਾਂ ਵੀ ਮੁੱਕਦਾ ਹੀ ਨਹੀਂ ਹੈਗਾ ਮਾੜਾ ਮਾੜਾ। ਪਤਾ ਨਹੀਂ ਕਿੰਨੇ ਵਾਰੀ ਕਿਹਾ ਇਹਨੂੰ ਵੀ ਕੰਮ ਵਾਲੀ ਲਾ ਲੈਨੇ ਆ, ਇਹ ਕਿਹੜਾ ਮੇਰੀ ਗੱਲ ਸੁਣਦਾ ਹੈਗਾ। ਇਹਨੂੰ ਵੀ ਐਂ ਹੁੰਦਾ ਵੀ ਮੇਰੇ ਪੈਸੇ ਫਾਲਤੂ ਖਰਚ ਕਰਾਉਂਦੀ ਹੈ।
ਉਹ ਭਾਬੀ ਕਰੀਆਂ ਕੱਪੜੇ ਕੁੱਪੜੇ ਚੱਕੀ ਫਿਰਦੀਆਂ, ਕੀ ਕਰੀ ਜਾਂਦੀਆਂ? ਲੈ ਬੋਲਦੀ ਭਾਬੀ ਤੂੰ, ਮੈਂ ਹੁਣ ਕਿੰਨੇ ਦਿਨਾਂ ਬਾਅਦ ਆਇਆ ਗਾ।
ਕੀ ਬੋਲਾਂ?
ਹਾਂ ਭਾਇਆ ਕੰਮ ਤੋਂ ਆਇਆ ਮੈਂ, ਮਾੜਾ ਮੋਟਾ ਬੋਲ ਤਾਂ ਸਕਦੀ ਹੈ ਬੰਦਾ, ਤੈਨੂੰ ਕਈ ਵਾਰੀ ਬੁਲਾ ਲਿਆ।
ਬਹਿ ਜਾ।
ਬਹਿ ਜਾ, ਪਾਣੀ ਪੂਣੀ ਤਾਂ ਲਿਆ ਦੇ, ਗਰਮੀ ਵਾਲੀ ਆ।
ਪਾਣੀ ਤਾਂ ਲਿਆ ਲੈਂਦੀ ਐ, ਕੰਮ ਕਿਹੜਾ ਤੂੰ ਮੇਰੇ ਗਿਆ ਸੀ, ਕੰਮ ਤਾਂ ਤੂੰ ਆਪਦੇ ਗਿਆ ਸੀਗਾ। ਰੋਹ ਮੇਰੇ ਤੇ ਐ ਮਾਰਦਾ ਜਿਵੇਂ ਮੈਂ ਤੇਰੇ ਨਾਲ ਸੱਜ ਵਿਆਹੀ ਹੁੰਨੀ ਆ।
ਲੈ ਹੁਣ ਇੰਨੇ ਦਿਨਾਂ ਬਾਅਦ ਆਇਆ, ਮਹੀਨੇ ਬਾਅਦ ਭੈਰੋ ਮਾਰੂ, ਮੈਂ ਤੈਨੂੰ ਆਈ ਆਖਿਆ ਵੀ ਕਿਵੇਂ ਆ ਭਾਬੀ ਤੂੰ?
ਮੈਨੂੰ ਕੀ ਹੋਣਾ ਸੀਗਾ, ਮੈਂ ਠੀਕ ਆ, ਮੈਨੂੰ ਕੁਛ ਨਹੀਂ ਹੋਇਆ ਹੈਗਾ ਗਾ। ਪਾਣੀ ਮੈਂ ਤੈਨੂੰ ਲਿਆ ਦਿੰਨੀ ਆ, ਰੋਟੀ ਤੇਰੀ ਪੱਕੀ ਪਈ ਆ, ਚੱਕ ਕੇ ਖਾ ਲਈ। ਦੱਸਦਾ ਸੀਗਾ ਮੈਨੂੰ ਉਹਨੇ ਵੀ ਅੱਜ ਉਹਨੇ ਆਉਣਾਗਾ।
ਅੱਛਾ।
ਜੇ ਰਹਿੰਦਾ ਤਾਂ ਕੁਛ ਤੇਲ ਤੂਲ ਚੋ ਦਿੰਨੀ ਆ ਵੀ ਤੂੰ ਅੱਜ ਆਇਆ ਬਾਹਲੇ ਟਾਈਮ ਬਾਅਦ।
ਜੇ ਬਿਮਾਰ ਹੋ ਰਹੀਆਂ, ਦਵਾਈ ਦੂਈ ਦਵਾ ਲਿਆ ਨਾ, ਇੰਨੀ ਔਖੀ ਹੋ ਰਹੀਆਂ, ਕੀ ਹੋ ਗਿਆ?
ਦਵਾਈ ਦੀ ਮੈਨੂੰ ਲੋੜ ਨਹੀਂ ਹੈਗੀ, ਔਖੀ ਤਾਂ ਮੈਨੂੰ ਤੁਸੀਂ ਕਰ ਰੱਖਿਆਗਾ।
ਅਸੀਂ ਕਹਿਣਾ ਕਰ ਰੱਖਿਆ? ਮਹੀਨੇ ਤੋਂ ਤੁਸੀਂ ਮੈਨੂੰ ਪੈਸੇ ਕਹਿੰਦਾ ਮੈਂ ਪੈਸੇ ਪਵਾ ਦੇਣਾ, ਮਹੀਨੇ ਤੋਂ ਸਾਰੇ ਪੈਸੇ ਤੁਹਾਨੂੰ ਭੇਜ ਦੇਣਾ, ਕੰਮ ਮੈਂ ਉੱਥੇ ਕਰਦਾਗਾ, ਲੀੜੇ ਕੱਪੜਾ ਮੈਂ ਆਪ ਧੋਣਾਗਾ, ਹਜੇ ਔਖੀ ਮੈਂ ਕਹਿਣਾ ਕਰ ਰੱਖਿਆ ਤੈਨੂੰ।
ਨਾ ਪੈਸੇ ਕਿਹੜੇ ਫਿਰ ਤੂੰ ਮੇਰੇ ਨਾਲ ਲੱਖ ਰੁਪਏ ਜਮ੍ਹਾਂ ਕਰਾਤਾ? ਆਪਦੇ ਭਾਈ ਖਾਤਰ, ਆਪਦੇ ਘਰ ਖਾਤਰ ਦੇਣਾ, ਆਪਦੇ ਮਾਂ ਪਿਓ ਖਾਤਰ ਜਾਂ ਆਪਦੀ ਬਹੂ ਖਾਤਰ। ਸਾਨੂੰ ਥੋੜੀ ਲਿਆ ਕੇ ਸਾਡੀ ਤਲੀ ਤੇ ਧਰ ਦੇਣਾ ਵੀ ਆਹ ਲੈ ਭਾਈ ਤੁਸੀਂ ਵਰਤ ਲਓ ਚੱਕ ਕੇ।
ਉਹ
ਨਾਲੇ ਮੇਰੇ ਨਾਲ ਵੱਧ ਘੱਟ ਗੱਲ ਕਰਨ ਦੀ ਤੈਨੂੰ ਲੋੜ ਨਹੀਂ ਹੈਗੀ। ਤੈਨੂੰ ਪਾਣੀ ਦੀ ਘੁੱਟ ਲਿਆ ਦੇਣੀ ਆ, ਰੋਟੀ ਚੱਕ ਕੇ ਖਾ ਲਈ ਆਪਦੀ। ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ, ਨਾ ਮੈਂ ਬੋਲਾਂ ਤੇਰੇ ਨਾਲ।
ਉਹ ਵੀ ਪਿੰਗਰੀ ਫਿਰਦੀ ਆ, ਦੱਸ ਪਤਾ ਨੀ ਕੀ ਹੋ ਰਿਹਾ ਗਾ। ਅੱਗੇ ਦਾ ਕਦੇ ਤਾਂ ਐਂ ਕਰਿਆ ਨਹੀਂ, ਅੱਜ ਤੂੰ ਬਾਹਲੀ ਕਰੀ ਜਾਂਦੀ ਆ। ਲੈ ਦੇ ਮੂੰਹ ਦੇਖ ਕਿਵੇਂ ਕਰਦੀ ਹੈਗੀ। ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਹੈਗਾ। ਅੱਜ ਮਹੀਨੇ ਬਾਅਦ ਘਰੇ ਆਏ ਆ, ਫੇਰ ਮੂੰਹ ਵਿੰਗਾ ਕਰੀ ਬੈਠਾ। ਪਾਣੀ ਦੀ ਨਹੀਂ ਲੋੜ ਮੈਨੂੰ ਤਾਂ, ਮੈਂ ਆਪੀ ਚੱਕ ਕੇ ਪੀ ਲੂੰ, ਹੱਥ ਲਾਇਆ ਮੇਰੇ ਰੱਬ ਨੇ।
ਕੋਈ ਨਾ, ਪਾਣੀ ਤਾਂ ਮੈਂ ਤੈਨੂੰ ਪਿਆ ਦਿੰਦੀ ਹਾਂ, ਇੰਨੀ ਵੀ ਮੈਂ ਮਾੜੀ ਨਹੀਂ ਹੈਗੀ ਜਿਵੇਂ ਤੁਸੀਂ ਮੈਨੂੰ ਸਮਝਦੇ ਰਹਿੰਦੇ ਹੋਗੇ, ਠੀਕ ਆ? ਮੈਂ ਕੋਈ ਉਹ ਨਹੀਂ, ਨੌਕਰਾਣੀ ਨਹੀਂ ਹੈਗੀ ਕਿ ਸਾਰਾ ਦਿਨ ਮੇਰੇ ਤੇ ਡੰਗਰਾਂ ਵਾਂਗ ਰੋਹ ਮਾਰਦੇ ਰਹਿੰਦੇ ਹੋਗੇ।
ਰੋਹ ਮਾਰ ਦੇਣਾ ਤੈਨੂੰ ਐਂ ਪੁੱਛਿਆ ਕਿ ਵੀ ਚੱਲ ਭਾਈ ਦਵਾਈ ਦਵਾ ਲਿਆ ਉਹਨਾਂ ਢਿੱਲੀ ਆ, ਵੀ ਚੱਲ ਉਹ ਘਰੇ ਨਹੀਂ ਹੈਗਾ, ਤੇ ਤੂੰ ਫੇਰ ਵੀ ਮੂੰਹ ਗੱਲ ਹੀ ਨਹੀਂ ਕਰਦੀ ਸਿੱਧੇ ਮੂੰਹ। ਤੈਨੂੰ ਕੀ ਆਖਿਆ, ਤੈਨੂੰ ਮਾੜਾ ਚੰਗਾ ਆਖਿਆ ਕੋਈ ਮੈਂ ਆ ਕੇ?
ਮਾੜਾ ਚੰਗਾ ਆਖਣ ਦੀ ਲੋੜ ਨਹੀਂ ਹੈਗੀ ਗੀ। ਮੈਨੂੰ ਤਾਂ ਬਸ ਬੁਲਾਇਆ ਹੀ ਨਾ ਕਰੋ ਤੁਸੀਂ।
ਬੁਲਾਇਆ ਨਾ ਕਰੋ, ਕੋਈ ਲੋੜ ਨਹੀਂ ਫਿਰ ਪਾਣੀ ਪੂਣੀ ਦੀ, ਮੈਂ ਤਾਂ ਆਪੀ ਚੱਕ ਲੂੰਗਾ ਉਹਦਾ ਪਾਣੀ ਪੂਣੀ।
ਐਡੀ ਵੀ ਗੱਲ ਨਹੀਂ ਹੈਗੀ, ਪੀਲਾ ਚੱਕ ਕੇ।
ਹਾਂ, ਪੀ ਲੂੰਗਾ।
ਆਏ ਹੋਏ ਨੇ ਮੈਨੂੰ ਲੱਗਦਾ। ਇਹਨਾਂ ਨੇ ਫੋਨ ਵੀ ਨਹੀਂ ਕੀਤਾ ਮੈਨੂੰ ਵੀ ਮੈਂ ਆਉਂਗਾ ਅੱਜ। ਆ ਗਏ ਤੁਸੀਂ?
ਹੋਰ ਮੈਂ ਡਿੱਕੀ ਜਾਂਦਾ, ਮੈਂ ਪਤਾ ਨੀ ਕਿੱਧਰ ਲੱਗ ਗਈ ਬਾਈ।
ਮੈਂ ਤਾਂ ਚਾਚਾ ਕੇ ਬਾਗੀ ਸੀ। ਕਿਵੇਂ ਆ ਕੇ ਬੈਗ ਬੂਗ ਜਿਹੜਾ ਰੱਖਿਆ?
ਹੋਰ ਬਾਈ ਕੀ ਮੈਂ ਉਹਨੂੰ ਆ ਕੇ ਪ੍ਰੀਤੋ ਨੂੰ ਆਖਿਆ, ਮੈਂ ਕਿਹਾ ਪਾਣ ਕਿਵੇਂ ਆ ਤੂੰ, ਬੋਲੀ ਨੀ, ਮੈਂ ਫੇਰ ਬੁਲਾਇਆ, ਫੇਰ ਨਹੀਂ ਬੋਲੀ ਮੇਰੇ ਨਾਲ। ਕੀ ਹੋ ਗਿਆ, ਤੁਸੀਂ ਕਾਹ ਤੋਂ ਲੜ ਲੁੜ ਪਈਆਂ?
ਅੱਛਾ। ਨਾ, ਮੈਂ ਤਾਂ ਕੁਛ ਨਹੀਂ ਆਖਿਆ ਉਹਨੂੰ।
ਪਤਾ ਨਹੀਂ, ਮੈਂ ਕਿਹਾ ਤੈਨੂੰ ਦਵਾਈ ਦਵਾਈ ਦਵਾ ਲਿਆ ਮੈਂ ਮੈਂ ਢਿੱਲੀ ਆ।
ਤੁਸੀਂ ਮੈਨੂੰ ਫੋਨ ਵੀ ਨਹੀਂ ਕੀਤਾ ਆਉਣ ਤੋਂ ਪਹਿਲਾਂ।
ਉਹ ਕਰਿਆ ਸੀ ਫੋਨ, ਆ ਫੋਨ ਤਾਂ ਤੇਰਾ ਘਰੇ ਪਿਆ ਗਾ।
ਫੋਨ ਤਾਂ ਮੈਂ ਪ੍ਰੀਤ ਨੂੰ ਆਖਿਆ ਸੀ, ਮੈਂ ਕਿਹਾ ਜੇ ਫੋਨ ਆ ਗਿਆ ਤਾਂ ਚੱਕ ਲਈ ਤੂੰ।
ਉਹ ਤਾਂ ਆਕੜੀ ਬੈਠੀ ਆ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਅੱਛਾ, ਚਲ ਕੋਈ ਨਾ, ਮੈਂ ਕਰਦੀ ਹਾਂ ਗੱਲ। ਚਾਹ ਪਾਣੀ ਪੀ ਲਿਆ?
ਚਾਹ ਪਾਣੀ ਪੀ ਲਿਆ, ਮੈਂ ਚਾਹ ਪਾਣੀ ਪੀਤਾ ਕੱਲਾ, ਹਜੇ ਚਾਹ ਪਾਣੀ ਕਿਹੜਾ ਪੀ ਲਿਆ।
ਅੱਛਾ। ਚੱਲ,
ਹੋਰ ਜਦੋਂ ਭੈਣ ਦਾ ਘਰੇ ਆ ਜਾਣਾ, ਉਹ ਪਤਾ ਨਹੀਂ ਤੁਹਾਨੂੰ ਕੀ ਹੋ ਜਾਂਦਾ, ਉਹ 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 ਨਹੀਂ ਉਹ ਕਰਦੀ ਚੱਜ ਨਾਲ ਬੋਲੀ।
ਤੈਨੂੰ ਕੀ ਕਹਤਾ ਉਹਨੇ? ਉਹ ਚੰਗੀ ਭਲੀ ਸੀ।
ਪਤਾ ਨਹੀਂ ਮੈਨੂੰ ਤਾਂ ਬੋਲੀ ਨਹੀਂ, ਮੈਂ ਤਾਂ ਕੰਨਾ ਦੋ ਵਾਰੀ ਬੁਲਾਈ, ਦੋਨਾਂ ਵਾਰੀ ਨੀ ਬੋਲੀ, ਉਹਦਾ ਮਤਲਬ ਸੌ ਸੌ ਕੁਛ ਬੋਲੀ ਆ।
ਚੱਲ ਕੋਈ ਨਾ, ਗੁੱਸਾ ਨਾ ਕਰ, ਛੋਟੀ ਹੈ। ਕੋਈ ਨਾ, ਮੈਂ ਕਹਿੰਦੀ ਉਹਨੂੰ ਚਾਹ ਪਾਣੀ ਕਰਕੇ ਦਊ। ਚੱਲ ਮੈਂ ਆਖਦੀ ਉਹਨੂੰ ਚਾਹ ਕਰਕੇ ਦਊ।
ਚੱਲ ਕਰ ਲਾ ਤੂੰ ਕਰ।
ਪ੍ਰੀਤ, ਪ੍ਰੀਤ, ਕੀ ਹੋ ਗਿਆ ਤੈਨੂੰ? ਆਏ ਪਈਆਂ
ਮੈਨੂੰ ਕੀ ਹੋਣਾ ਸੀਗਾ?
ਨਾ, ਕੱਪੜੇ ਆਏ ਲਾ ਕੇ ਸਿੱਟ ਰੱਖੇ ਨੇ ਤੇ ਤੂੰ ਨਾ ਇਹਨੇ ਤੇ ਮਾਰੀ ਮੌਜ ਨਾ ਪਈਆਂ। ਉਹ ਤੇਰਾ ਵੀਰਾ ਕਹਿੰਦਾ ਕੱਲਾ ਪਾਣੀ ਪਾਣੀ ਪੀਤਾ ਨਾ, ਉਹਨੇ ਚਾਹ ਬਣਾ ਕੇ ਦਿੱਤੀ ਆ। ਆਖਿਆ ਤੈਨੂੰ ਐਸ ਵੀ ਕੰਮ ਕਰ ਲਈ ਸਾਰਾ, ਫੇਰ ਸੌ ਜੀ।
ਓਹੋ, ਕੰਮ ਤਾਂ ਸਾਰਾ ਨਿਬੇੜਿਆ ਪਿਆ ਸੀਗਾ, ਕੱਪੜੇ ਕਲੇ ਤੈਅ ਲਾਉਣ ਵਾਲੇ ਰਹਿ ਗਏ ਸੀਗੇ, ਮੈਂ ਪੈ ਗਈ ਬਸ, ਤਾਂ ਟੀਵੀ ਦੇਖਦੀ ਦੇਖਦੀ ਨੂੰ ਨੀਂਦ ਆ ਗਈ ਮੈਨੂੰ।
ਨਾ ਤੈਨੂੰ ਐ ਨੀ ਸ਼ਰਮ ਆਉਂਦੀ? ਆਪ ਤਾਂ ਤੂੰ ਏਸੀ ਲਾ ਕੇ ਪਈਆਂ ਤੇ ਉਹ ਤੇਰਾ ਵੀਰਾ ਥੱਕਿਆ ਆਇਆ ਗਾ, ਉਹਨੂੰ ਚਾਹ ਵੀ ਨੀ ਬਣਾ ਕੇ ਦਿੱਤੀ ਤੈਂ।
ਮੈਂ ਕਿਹਾ ਸੀ ਉਹਨਾਂ ਨੂੰ ਮੈਂ ਚਾਹ ਬਣਾ ਦਿੰਨੀ ਆ, ਪਰ ਉਹ ਕਹਿੰਦੇ ਕਿ ਨਹੀਂ, ਕਹਿੰਦਾ ਮੇਰੇ 'ਚ ਤਾਕੜ ਬਹੁਤ ਹੈ, ਮੈਂ ਆਪੀ ਚੱਕ ਕੇ ਪੀ ਲੈਣੀ ਹੈ।
ਉਹ ਤਾਂ ਕਹਿੰਦਾ ਮੇਰੇ ਨਾਲ ਨਹੀਂ ਬੋਲੀ ਚੱਜ ਨਾਲ।
ਬੋਲੀ ਕਿਉਂ ਨਹੀਂ? ਅੱਗੇ ਕੀ ਮੈਂ ਉਹਨਾਂ ਨੂੰ ਬੋਲਦੀ ਨਹੀਂ ਹੈਗੀ ਕਿ ਐਵੇਂ ਆਪਦੇ ਕੋਲੇ ਗੱਲਾਂ ਬਣਾਈ ਜਾਂਦੇ ਰਹਿੰਦੇ ਹੋਗੇ। ਬੋਲਦੀ ਕਿਉਂ ਨਹੀਂ? ਬੋਲਦੀ ਆ। ਰੋਟੀ ਮੈਂ ਉਹਦੇ ਵਾਸਤੇ ਬਣਾ ਕੇ ਰੱਖੀ ਹੈ, ਚਾਹ ਵਾਸਤੇ ਉਹਨੂੰ ਮੈਂ ਕਿਹਾ, ਪਰ ਉਹ ਕਹਿੰਦਾ ਜਦੋਂ ਮੈਂ ਪੀਣੀ ਨਹੀਂ ਹੈਗੀ ਮੈਂ ਆਪੇ ਚੱਕ ਕੇ ਪੀ ਲੈਣੀ ਆ।
ਨਹੀਂ, ਮੇਰੀ ਗੱਲ ਸੁਣ, ਮੈਂ ਲਾਡੀ ਨਾਲ ਕਦੇ ਫਰਕ ਰੱਖਿਆ? ਅੱਜ ਤੱਕ ਮੈਂ ਕੁੱਤਾ ਵਾਂਗੂ ਪਾਲਿਆ ਉਹਨੂੰ। ਤੇ ਆ ਤੂੰ ਤੇਰ ਮੇਰ ਕਰਨ ਲੱਗ ਜਿੱਦੇ ਤੂੰ ਆਈ ਆ।
ਫਿਰ ਇਹ ਇਹ 'ਚ ਤੇਰੇ ਮੇਰੇ ਵਾਲੀ ਕਿਹੜੀ ਗੱਲ ਆ? ਸਾਰੇ ਘਰ ਦਾ ਮੈਂ ਠੇਕਾ ਥੋੜੀ ਲਿਆਗਾ। ਆਪ ਤਾਂ ਤੂੰ ਅਹ, ਪਾ ਕੇ ਚੰਗਾ ਕੱਪੜਾ ਲੀੜਾ ਸਾਰਾ ਦਿਨ ਘੁੰਮਦੀ ਰਹਿੰਦੀ ਹੈ, ਰਿਸ਼ਤੇਦਾਰੀਆਂ 'ਚ ਫਿਰਦੀ ਰਹਿੰਦੀ ਹੈ ਨਾ। ਮੈਨੂੰ ਸਾਰਾ ਘਰ ਦੀ ਜ਼ਿੰਮੇਵਾਰੀ ਸੰਭਾਲ ਰੱਖੀ ਹੈ, ਤੇਰਾ ਵੀ ਤਾਂ ਫਰਜ਼ ਬਣਦਾ ਹੈਗਾ ਮੈਂ ਕੰਮ ਕਾਰ 'ਚ ਹੱਥ ਵਟਾਵਾਂ।
ਮੇਰੀ ਗੱਲ ਸੁਣ, ਮੈਂ ਚਾਚੇ ਘਰ ਗਈ ਸੀਗੀ, ਮੈਂ ਵੀ ਕੋਈ ਕੰਮ ਗਈ ਸੀ, ਤੇ ਹੁਣ ਤੈਨੂੰ ਤਾਂ ਮੈਂ ਭੇਜ ਨਹੀਂ ਸਕ- ਸਕਦੀ, ਤੂੰ ਛੋਟੀ ਹੈਗੀ। ਤੇ ਮੇਰੀ ਗੱਲ ਸੁਣ ਲੈ, ਕੱਪੜੇ ਦੀ ਫੇਰ ਤੇ ਲਾ ਲਈ, ਪਰ ਤੇਰੇ ਵੀਰੇ ਨੂੰ ਚਾਹ ਕਰਕੇ ਦੇ।
ਚਾਹ ਤਾਂ ਮੈਂ ਬਣਾ ਦਿੰਦੀ ਹਾਂ। ਜੇ ਮੈਂ ਛੋਟੀ ਹਾਂ ਤਾਂ ਮਤਲਬ ਇਹ ਥੋੜੀ ਹੈ ਵੀ ਤੁਸੀਂ ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖੋ। ਆਪ ਵੀ ਤਾਂ ਤੁਹਾਡਾ ਫਰਜ਼ ਬਣਦਾ ਸਾਰਿਆਂ ਦਾ ਘਰ 'ਚ ਧਿਆਨ ਦੇਣਾ।
ਇਹ ਚੀਜ਼ਾਂ ਤਾਂ ਮੈਂ ਕਦੇ ਸਮਝੀਆਂ ਨਹੀਂ ਹੈਗੀਆਂ, ਪਰ ਮੈਨੂੰ ਲੱਗਦਾ ਤੂੰ ਇਹ ਜਿਹੜੀ ਮੇਰੇ ਤੇਰ ਕਰਦੀ ਨਾ, ਇਹ ਛੇਤੀ ਹੋਊ ਇਹ ਚੀਜ਼।
ਬਹਿ ਜਾਓ, ਚਾਹ ਬਣਾ ਕੇ ਲਿਆਉਣੀ ਹੈ ਮੈਂ ਤੁਹਾਡੇ ਵਾਸਤੇ। ਬਾਈ, ਦੀਦੀ ਬੁਲਾਈ ਜਾਂਦੀ ਹੈ, ਗੱਲ ਸੁਣ ਲਓ ਉਹਦੀ।
ਹੂੰ ਕੀ ਹੋ ਗਿਆ ਹੁਣ? ਹੁਣ ਬਾਹਲੀ ਠੰਡੀ ਹੋ ਰਹੀ ਹੈ। ਹੈਂ?
ਜਿਹੜੀਆਂ ਤੁਸੀਂ ਉਂਗਲਾਂ ਲਾਈਆਂ ਨਾ, ਉਸੇ ਦੇ ਰੰਗ ਚੜਿਆ ਹੋਇਆ, ਜਾ ਕੇ ਸੁਣ ਲਾ ਜਾ।
ਮੈਂ ਕੀ ਉਂਗਲਾਂ ਲਾਈਆਂ? ਤੂੰ ਤਾਂ ਊਈਂ ਅੱਖਾਂ ਤੋਂ ਤਪੀ ਤਪਾਈ ਰਹਿਣੀ ਆ, ਪਤਾ ਨੀ ਕੀ ਹੋ ਰਿਹਾ ਤੈਨੂੰ।
ਪਾਈ ਰਹਿੰਦੀ ਆ ਨਾਲੇ ਹੋਰ। ਲੈ, ਹੁਣ ਚਾਹ ਦਾ ਇਹਨਾਂ ਦਾ ਸਿਆਪਾ ਤਾਂ ਮੈਂ ਕਰ ਹੀ ਦਿੰਦੀ ਹੈਗੀ, ਨਹੀਂ ਤਾਂ ਫਿਰ ਇਹਨੇ ਬੋਲਣ ਲੱਗ ਜਾਣਾ ਗਾ। ਕੋਈ ਨਾ, ਅੱਜ ਆ ਜਾਂਦੇ ਉਹਨੂੰ, ਉਹਦੇ ਨਾਲ ਵੀ ਮੈਂ ਗੱਲ ਕਰਦੀ ਹਾਂ। ਆ ਲਓ ਦੀਦੀ।
ਲੈ ਬਹਿ ਜਾ, ਚਾਹ ਪੀ ਲਓ। ਆਇਆ ਕਰ ਪ੍ਰੀਤ, ਕੱਪੜੇ ਚੱਕ ਕੇ ਬਾਹਰ ਲੈ ਜਾ, ਬਾਹਰ ਇਹਨਾਂ ਤੇ ਮਾਰਦੀ ਤੇ ਇੱਥੇ ਇਹਨੇ ਥੱਕੇ ਆਏ ਨੇ, ਇਹਨਾਂ ਨੂੰ ਪੈ ਜਾਣ ਦੋ।
ਤੇ ਆਪਦੇ ਕਮਰੇ 'ਚ ਜਾ ਕੇ ਸੌਂ ਜਾਣਾ।
ਤੇ ਇਹ ਵੀ ਕਮਰੇ ਆਪਣੀ ਨੇ, ਇਹ ਕਿਹੜਾ ਕਿਸੇ ਦੇ ਹੋਰ ਨੇ? ਤੇ ਤੂੰ ਬਾਹਰ ਵੀ ਤਾਂ ਬੈਠ ਸਕਦੀ ਨਾ ਬਰਾਂਡੇ 'ਚ, ਤੈਨੂੰ ਦੋ ਘੰਟੇ ਹੋ ਗਏ ਏਸੀ ਲਾ ਕੇ ਬੈਠੀ ਨੂੰ। ਤੇ ਫਿਰ ਜਦੋਂ ਏਦਾਂ ਆਇਆ ਨਾ ਫੜ ਲੈ ਕੱਟ ਕੇ, ਉਹ ਤੇਰੇ ਵਰਗੀ ਮੂੰਹ ਵੀ ਨਹੀਂ ਕਰਦੀ।
ਤੇ ਫਿਰ ਬਿੱਲ ਉਹਨੇ ਕਿਹੜਾ ਠੇਕਾ ਲਿਆ ਹੈਗਾ ਕਿ ਸਾਰਾ ਕੁਝ ਇਹਨੇ ਇਹਨੇ ਵੀ ਤਾਂ ਭਰਨਾ ਹੀ ਹੈ ਬਿੱਲ, ਸਾਡਾ ਵੀ ਤਾਂ ਹੱਕ ਬਣਦਾ ਹੀ ਆ, ਅਸੀਂ ਏਸੀ ਥੱਲੇ ਬੈਠ ਨਹੀਂ ਸਕਦੇਗੇ?
ਤੇ ਫਿਰ ਤੂੰ ਬੈਠੂ ਹੀ ਸੀ, ਤੈਨੂੰ ਆਇੰਦਾ ਨਹੀਂ ਕਹਿੰਦਾ ਵੀ ਤੂੰ ਨਾ ਬੈਠ। ਤੂੰ ਹੁਣ ਕੱਪੜੇ ਬਾਹਰ ਜਾ ਕੇ ਤੇਲ ਲਾ ਲਾ।
ਕੋਈ ਗੱਲ ਨਹੀਂ, ਤੁਹਾਨੂੰ ਤਾਂ ਨਾ ਮੈਂ ਚੰਗਾ ਹੀ ਸਬਕ ਸਿਖਾਉਂ। ਆ ਜਾਂਦੇ ਅੱਜ ਉਹਨੂੰ, ਕਰਦੀ ਉਹਦੇ ਨਾਲ ਮੈਂ ਗੱਲ।
ਗੱਲ ਹੀ ਕਰ ਲਾ ਤੂੰ।
ਸਾਰਾ ਦਿਨ ਮੇਰੇ ਤੇ ਰੋਹ ਮਾਰਦੀ ਰਹਿੰਦੀ ਹੈ।
ਕੰਮ ਨੂੰ ਕਹਿੰਦਾ ਤੇ ਪਿੱਸੂ ਪੈ ਜਾਂਦੇ ਨੇ।
ਉਹ ਫਿਰ ਕੌਣ ਲੜੀ ਜਾਂਦੀ ਆ ਸਾਰਾ ਦਿਨ? ਲੜਾਈ ਤੋਂ ਬਿਨਾਂ ਦੱਸ ਕੀ ਤੁਹਾਡਾ?
ਅੱਛਾ, ਮੈਨੂੰ ਕਹਿੰਦੇ ਹੋਗੇ ਬਾਈ ਤੁਸੀਂ, ਇਹਨੂੰ ਵੀ ਕਹਿੰਦਿਆ ਕਰੋ। ਇਹ ਕਿ ਤੁਹਾਡੇ ਨੇੜੇ ਲੱਗਦੀ ਹੈ ਤੁਹਾਡੇ ਨਾਲ ਤਾਂ ਤੁਹਾਡੀ ਬਹੂ ਹੈ ਤਾਂ ਨਹੀਂ ਇਹਨੂੰ ਕਹਿੰਦੇ ਹੈਗੇ। ਇਹ ਮੈਂ ਤੁਹਾਡੀ ਭਰਜਾਈ ਲੱਗਦੀ ਹੈ, ਮੇਰੇ ਤੇ ਤਾਂ ਹੱਕ ਜਤਾਉਂਦੇ ਰਹਿੰਦੇ ਹੋ।
ਲੈ,
ਭੈਣ ਦਾ ਮੈਂ ਮਹੀਨੇ ਬਾਅਦ ਆਇਆ।
ਅੱਜ ਕਲਯੁੱਗ ਦਾ ਜ਼ਮਾਨਾ ਹੈ।
ਮਹੀਨੇ ਬਾਅਦ ਤਾਂ ਆਇਆਗਾ। ਅੱਛਾ, ਤੁਸੀਂ ਗੱਲਬਾਤ ਇਹਦੇ ਨਾਲ ਰੋਜ਼ ਕਰਦੇ ਹੋ, ਸਾਰੇ ਘਰ ਦਾ ਤੁਹਾਨੂੰ ਹਾਲ ਕੱਲੀ ਕੱਲੀ ਗੱਲ ਇਹ ਦੱਸਦੀ ਹੈਗੀ। ਇਹਨੂੰ ਤੁਸੀਂ ਕਦੇ ਨਹੀਂ ਕਿਹਾ ਵੀ ਭਾਈ ਇਹਦੇ ਨਾਲ ਛੋਟੀ ਨਾਲ ਕੰਮ ਕਰ ਚ ਹੱਥ ਵਟਾ ਲਿਆ ਕਰ। ਮੈਨੂੰ ਤੁਸੀਂ ਚਾਰੇ ਪੈਰ ਚੱਕ ਕੇ ਪੈਂਦੇ ਹੋ।
ਨਹੀਂ, ਮੇਰੀ ਗੱਲ ਸੁਣਾ ਕਿ ਤੂੰ ਆਇਆ ਕਹਦਾ ਕਿ ਏਸੀ ਤੋਂ ਮੈਂ ਆ ਕੇ ਮਹੀਨੇ ਬਾਅਦ ਮੈਂ ਅੱਜ ਆ ਕੇ ਬੈਠਾ, ਮਹੀਨਾ ਤੂੰ ਨਹੀਂ ਮਹਿੰਦੀ ਪਹਿਲਾਂ ਰੋਜ਼ ਇਹਦੇ ਵਿੱਚ ਬਿੱਲ ਤਾਂ ਤੂੰ ਘਰੋਂ ਹੀ ਭਰਦੇ ਸੀ।
ਬਿੱਲ ਤਾਂ ਘਰੋਂ ਭਰਦੇ ਸੀ, ਬਿੱਲ ਅਸੀਂ ਵੀ ਭਰਦੇ ਸੀ, ਕੱਲਾ ਤੁਸੀਂ ਨਹੀਂ ਸੀ ਵੀ ਤੁਸੀਂ ਭਰਦੇ ਹੋਗੇ। ਫਿਰ ਉਹ ਵੀ ਤਾਂ ਕਮਰਾ ਹੈਗਾ ਗਾ, ਉੱਥੇ ਤੁਸੀਂ ਬੈਠ ਜਾਂਦੇ ਤਾਂ ਕੀ ਹੋ ਜਾਂਦਾ?
ਨਹੀਂ ਲਵਾਇਆ ਤਾਂ ਇਹ ਸਾਂਝਾ ਹੀ ਆ, ਫਿਰ ਮੈਂ ਕਿਹੜਾ ਬੈਠ ਨਹੀਂ ਸਕਦਾ ਇਹਦੇ ਵਿੱਚ?
ਫਿਰ ਇਹ ਜਦੋਂ ਮੇਰਾ ਕਮਰਾ ਹੈਗਾ, ਤੁਹਾਡਾ ਤਾਂ ਕੋਈ ਹੱਕ ਹੀ ਨਹੀਂ ਬਣਦਾ। ਮੈਂ ਤੁਹਾਡੇ ਕਮਰੇ 'ਚ ਜਾ ਕੇ ਕਦੇ ਬੈਠੀ ਆ?
ਤੇਰਾ ਕਮਰਾ ਇਹ ਉੱਦੇ ਬਣੂਗਾ ਜਿੱਦੇ ਵੰਡ ਵਡਾਈ ਕਰ ਲਈ।
ਹਾਂ,
ਕੋਈ ਗੱਲ ਨਹੀਂ, ਮੈਂ ਅੱਜ ਹੀ ਉਹਨੂੰ ਆ ਜਾਂਦੀ, ਅੱਜ ਹੀ ਕਹੂੰ ਵੀ ਮੈਂ ਨਹੀਂ ਤੇਰੇ ਰਹਿਣਾ, ਜੇ ਤੂੰ ਅੱਡ ਹੋਏਗਾ ਮੈਂ ਤਾਂ ਤਾਂ ਰਹੂੰਗੀ, ਨਹੀਂ ਮੈਂ ਤਾਂ ਚੱਕ ਕੇ ਚੁੰਨੀ ਜਾਊਂਗੀ ਆਪਦੇ ਪੇਕੇ।
ਉਹ ਨਾ ਜਵਾਕ ਇੰਨਾ ਭੋਲਾ ਗਾ, ਇਹ ਤੀਵੀਂ ਮੈਨੂੰ ਲੱਗਦਾ ਮੜਵਾ ਕੇ ਮਾਰੂ ਤੁਹਾਨੂੰ। ਹਾਂ, ਜਿਹੜੇ ਇਹਦੇ ਲੱਛਣ ਹੋ ਰਹੇ ਨੇ। ਆ ਜਾਂਦੇ ਲਾਡੀ ਨਾਲ ਮੈਂ ਹੀ ਗੱਲ ਕਰਦੀ ਆ, ਇਹ ਤਾਂ ਕੀ ਕਰੂਗੀ।
ਉਹਦਾ ਜਵਾਕ ਆਗਾ, ਸਾਰਾ ਦਿਨ ਕੰਮ ਕਰਦਾ, ਹੱਥ ਨੇ ਆਉਂਦਾ। ਇਹ ਭੈਣ ਦੀ ਬੇਲੀ ਮਸਤੀ ਬੈਠੀ ਆ, ਪਰ ਕੰਮ ਨਹੀਂ ਕੋਈ, ਕਾਰ ਨਹੀਂ ਕੋਈ, ਪਸ਼ੂ ਨਹੀਂ ਲੈਣਾ ਇਹਨਾਂ ਨੇ, ਚਾਰ ਰੋਟੀਆਂ ਲਾ ਕੇ ਲਾ ਕੇ ਪੋਚਾ ਕੱਪੜੇ ਮਸ਼ੀਨ ਧੋਣੇ ਨਾ, ਚੰਗਾ ਏਸੀ ਲਾ ਕੇ ਬੈਠੀ ਰਹਿੰਦੀ ਆ ਸਾਰਾ ਦਿਨ।
ਇਹੀ ਕੰਮ ਕਰਨਾ ਔਖਾ ਹੋ ਰਿਹਾ ਮੈਨੂੰ ਤਾਂ। ਹੁਣ ਜਿਹੜੇ ਮੈਂ ਕੰਮ ਕਰਨੇ ਨੇ ਬਾਹਰ ਅੰਦਰ ਜਾ ਕੇ, ਇਹਦਾ ਕਹਿੰਦੀ ਮੈਨੂੰ ਭੇਜਿਆ ਕਰੋ ਬਾਹਰ।
ਬਾਹਰ ਕਿਉਂ ਨੂੰ ਆ ਜਾਣੇ, ਮੈਂ ਹੀ ਕਹਿਣਾ ਵੀ ਨਾਲ ਹੀ ਲੈ ਆਇਆ ਕਰ ਇਹਨੂੰ ਵੀ, ਲਾ ਉੱਥੇ ਕਿਤੇ, ਫੇਰ ਹੀ ਪਤਾ ਲੱਗੂਗਾ ਇਹਨੂੰ ਵੀ ਕੰਮ ਕਿਵੇਂ ਕਰਨਾ ਪੈਂਦਾ।
ਆਹੋ, ਇਹਨੂੰ ਮਾੜਾ ਦਫ਼ਤਰ ਦੇ ਉੱਤਰ ਚੌਥੇ ਲਾਵੇ ਕਿਸੇ ਦੇ ਭਾਂਡੇ ਮਾਂਜਣ, ਫੇਰ ਹੀ ਲੋਟ ਆਊਗੀ ਇਹ।
ਚੰਬਲ ਰਹੀਆਂ ਨੇ ਬੇਲੀਆਂ ਭੈਣ ਦੇ ਯਾਰ, ਜਿਹੜਾ ਕੰਮ ਕਰਨਾ ਪੈਂਦਾ ਉਹ ਪਤਾ ਲੱਗਦਾ ਬਾਹਰ ਲਾ ਕੇ ਏਸੀ ਮਾਰ ਨਾਲ ਬੈਠੀਆਂ ਰਹਿੰਦੀਆਂ ਨੇ ਸਾਰਾ ਦਿਨ।
ਕਿਵੇਂ ਬਾਈ, ਸੁੱਤਾ ਪਿਆ?
ਠੀਕ ਆ, ਹੋਰ ਆ ਗਿਆ ਤੂੰ?
ਹਾਂ, ਆ ਗਿਆ। ਤੂੰ ਕਦੋਂ ਆਇਆ ਸੀ?
ਹੋਰ ਮੈਂ ਨੂੰ ਹੋ ਗਿਆ ਘੰਟਾ ਕੁ ਹੋ ਗਿਆ ਇਹਨੂੰ
ਫੋਨ ਕਰ ਦਿੰਦਾ, ਮੈਂ ਲੈ ਜਾਂਦਾ ਤੈਨੂੰ।
ਦੁਬਾਰਾ ਹੁਣ ਇੱਥੋਂ ਤਾਂ ਆਉਣਾ ਸੀ ਕਿੰਨੀ ਕੁ ਬਾਕ ਆਪਣੇ।
ਹੋਰ ਠੀਕ ਸੀ ਸਾਰੇ ਉੱਥੇ? ਵਧੀਆ ਸੀ?
ਹਾਂ ਠੀਕ ਸੀ ਸਾਰੇ। ਹੋਰ ਤੇਰਾ ਕੰਮ ਕਾਰ ਕਿਵੇਂ ਠੀਕ ਚੱਲਦਾ?
ਵਧੀਆ ਵਧੀਆ ਬਾਈ।
ਹੋਰ ਠੀਕ ਆ ਤੂੰ?
ਹਾਂ ਹਾਂ।
ਪੈ ਜਾ ਫਿਰ, ਥੱਕਿਆ ਹੋਵੇਂਗਾ।
ਉਹ ਬਸ।
ਹੂੰ ਆ ਆਉਂਦੀ ਆ ਗਈ, ਇੱਥੇ ਹੀ ਫਿਰਦੀ ਸੀ।
ਹੋਰ ਤੇਰੀ ਭਾਬੀ ਕਿੱਧਰ ਗਈ? ਅੱਛਾ। ਕਿਵੇਂ ਪ੍ਰੀਤ?
ਠੀਕ ਹੈ ਜੀ।
ਬਹਿ ਜਾ, ਬਹਿ ਜਾ ਬਾਈ।
ਕੋਈ ਨਾ, ਮੈਂ ਆਉਣਾ ਗਾ।
ਕਿਵੇਂ ਗੁੱਸੇ 'ਚ ਕਿਵੇਂ ਲੱਗ ਰਿਹਾ ਆਪਣੇ ਨਾਲ?
ਮੈਨੂੰ ਕੀ ਪਤਾ, ਤੁਹਾਡਾ ਭਰਾ, ਤੁਸੀਂ ਪੁੱਛ ਲਓ ਤਾਂ।
ਲੜੇ ਲੁੜੇ ਤਾਂ ਨਹੀਂ ਹੈਗੇ?
ਤੁਹਾਨੂੰ ਪਤਾ ਹੀ ਹੋਊਗਾ ਕਹੇ ਜਾਂ ਉਸ ਸੁਭਾਅ ਦਾ।
ਕੀ ਹੋ ਗਿਆ, ਸਾਰਾ ਦਿਨ ਲੜੇ ਰਹਿੰਦੇ ਹੋ?
ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਮੈਂ ਨਹੀਂ ਇਹਨਾਂ ਨਾਲ ਰਹਿਣਾ, ਜਾਂ ਤਾਂ ਤੁਸੀਂ ਅਲੱਗ ਹੋ ਜਾਓ ਤੇ ਜਾਂ ਮੈਂ ਆਪਦੇ ਪੇਕੇ ਚੱਲ ਜਾਂਦੀ ਹੈਗੀ।
ਕੀ ਹੋ ਗਿਆ, ਸਾਰਾ ਦਿਨ ਤਾਂ ਪਏ ਰਹਿੰਦੇ ਹੋ?
ਹੋਣਾ ਕੀ ਸੀ, ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਤਾਂ ਉਹ ਮੇਰੇ ਨਾਲ ਬਹਿਬਤਾ ਕਰਦਾ ਰਹਿੰਦਾ ਹੈਗਾ। ਜੇ ਮੈਂ ਉਹਨੂੰ ਰੋਟੀ ਪਾਣੀ ਬਣਾ ਕੇ ਰੱਖਦੀ ਹੈ ਤਾਂ ਕਿ ਉਹਨੂੰ ਉਂਗਲਾਂ ਲਾਤੀਆਂ ਦੀਦੀ ਨੂੰ।
ਕੀ ਹੋ ਗਿਆ ਸੀ? ਬਣਾ ਕੇ ਦਿੱਤੀ ਸੀ ਰੋਟੀ ਪਾਣੀ?
ਮੈਂ ਰੋਟੀ ਪਾਣੀ ਬਣਾ ਕੇ ਰੱਖਿਆ ਸੀ ਉਹਦੇ ਵਾਸਤੇ, ਮੈਂ ਉਹਨੂੰ ਚਾਹ ਵੀ ਬਣਾ ਕੇ ਦਿੰਦੀ ਸੀਗੀ, ਉਲਟਾ ਮੇਰੇ ਗਲ ਪੈ ਗਿਆ ਗਾ।
ਚੱਲ ਫੇਰ ਕੀ ਹੁੰਦਾ, ਵੱਡੇ ਨੇ ਮਾੜੇ ਮੋਟੇ, ਐ ਤਾਂ ਲੜਦੇ ਰਹਿੰਦੇ ਨੇ, ਤੂੰ ਠੰਡੀ ਰਿਹਾ ਕਰ ਸਾਰਾ ਦਿਨ।
ਫਿਰ ਮੈਂ ਹੁਣ ਕਿੰਨਾ ਕੁ ਟਾਈਮ ਠੰਡੀ ਰਹੀ ਜਾਊਂ? ਸਾਰਾ ਕੰਮ ਕਾਜ ਮੈਂ ਸੰਭਾਲਦੀ ਆ, ਆਪ ਦੀਦੀ ਕੁਛ ਵੀ ਨਹੀਂ ਕਰਦੀ ਹੈਗੀ ਕਿ ਫਿਰ ਮੈਂ ਠੇਕਾ ਥੋੜੀ ਲਿਆ ਗਾ। ਮੈਂ ਵਿਆਹ ਤੇਰੇ ਨਾਲ ਹੀ ਨਹੀਂ ਕਰਵਾਇਆ ਸੀ ਮੈਂ ਤੁਹਾਡੇ ਘਰ ਦੀ ਨੌਕਰਾਣੀ ਬਣ ਕੇ ਰਵਾਂ। ਵਿਆਹ ਮੈਂ ਇਸ ਲਈ ਕਰਵਾਇਆ ਸੀਗਾ ਵੀ ਮੇਰੀ ਚੱਲੇ।
ਉਹ ਚੱਲ ਉਹ ਪਹਿਲਾਂ ਕੱਲੀ ਸੀ ਸਾਰਾ ਦਿਨ।
ਨਾਲੇ ਤੈਨੂੰ ਪਤਾ ਮੈਂ ਆਪਦੇ ਪੇਕੇ ਘਰੇ ਨੀ ਜਦੋਂ ਕੰਮ ਕੀਤਾ ਤੇ ਮੈਂ ਤੇਰੇ ਘਰੇ ਕਿੱਥੋਂ ਕਰ ਲੂੰਗੀ?
ਉਹ ਚੱਲ ਮਾੜਾ ਮੋਟਾ ਕਰ ਲਿਆ ਕਰ। ਉਹ ਪਹਿਲਾਂ ਉਹ ਸਾਰਾ ਦਿਨ ਸਾਰੇ ਕੰਮ ਕਰਦੀ ਸੀਗੀ, ਚੱਲ ਹੁਣ ਉਹਨੂੰ ਐ ਹੋ ਗਿਆ ਵੀ ਤੂੰ ਆ ਗਈ, ਮਾੜਾ ਮੋਟਾ ਤੂੰ ਕੰਮ ਕਰ ਲਿਆ ਕਰੀ।
ਫਿਰ ਉਹ ਕਿਹੜਾ ਯਾਰ ਮੇਰੇ ਖਾਤਰ ਕਰਦੀ ਸੀ, ਆਪਦੇ ਘਰ ਲਈ ਕਰਦੀ ਸੀ, ਆਪਦੇ ਘਰ ਲਈ, ਘਰ ਵਾਲੇ ਖਾਤਰ ਕਰਦੀ ਸੀ ਜਾਂ ਤੁਹਾਡੇ ਖਾਤਰ ਕਰਦੀ ਸੀਗੀ।
ਹਾਂ ਫਿਰ ਇਹ ਚਾਰ ਦਿਨ ਤੂੰ ਕੰਮ ਕਰ ਲਈ, ਕੀ ਹੋ ਜੂਗਾ, ਮੈਂ ਕਹਿ ਦੂੰਗਾ, ਕੋਈ ਨਹੀਂ, ਸਾਰਾ ਦਿਨ ਲੜਿਆ ਨਾ ਕਰੋ।
ਗੱਲ ਚਾਰ ਦਿਨਾਂ ਦੀ ਨਹੀਂ ਹੈਗੀ, ਆਪਣੇ ਵਿਆਹ ਹੋਏ ਨੂੰ ਕਿੰਨੇ ਮਹੀਨੇ ਹੋਣ ਵਾਲੇ ਹੈਗੇ, ਤਿੰਨ ਚਾਰ ਮਹੀਨੇ ਹੋਣ ਵਾਲੇ ਆ ਸੁੱਖ ਨਾਲ। ਪਰ ਫਿਰ ਵੀ ਬੰਦੇ ਨੂੰ ਐ ਦੇਖਣਾ ਚਾਹੀਦਾ, ਮੈਂ ਠੇਕਾ ਥੋੜੀ ਲਿਆ ਵੀ ਸਾਰਾ ਦਿਨ ਮੈਂ ਇੱਥੇ ਪਸ਼ੂਆਂ ਵਾਂਗ ਕੰਮ ਕਰਦੀ ਰਹਿੰਦੀ ਹੈਗੀ ਤੇ ਆਪ ਉਹ ਮੌਜ ਨਾਲ ਪਾ ਕੇ ਚੰਗਾ ਕੱਪੜਾ ਜਿਹੜਾ ਸਾਰਾ ਦਿਨ ਪਿੰਡ 'ਚ ਗੇੜੇ ਦਿੰਦੀ ਰਹਿੰਦੀ ਹੈਗੀ।
ਉਹ ਇੰਨੇ ਕਿੰਨੇ ਕੁ ਕੰਮ ਨੇ ਆਪਣੇ।
ਕਦੇ ਮੈਨੂੰ ਤਾਈ ਨੇ ਬੁਲਾ ਲਿਆ, ਕਦੇ ਮੈਨੂੰ ਚਾਚੀ ਨੇ ਬੁਲਾ ਲਿਆ। ਨਾ ਸਾਰੇ ਉਹ ਪੰ- ਪੰਚਾਇਤ ਮੈਂਬਰ ਨਹੀਂ ਹੈ ਵੀ ਸਾਰਾ ਪਿੰਡ ਉਸੇ ਨੂੰ ਕੰਮ ਜਦੋਂ ਕੋਈ ਹੁੰਦਾ ਬੁਲਾਉਂਦਾ ਗਾ।
ਉਹ ਚੱਲ ਉਹਦਾ ਬਾਹਰ ਅੰਦਰ ਜਾਂਦੀ ਰਹਿੰਦੀ ਆ, ਤੂੰ ਆਪ ਕੰਮ ਕਰ, ਦੋ ਚਾਰ ਕੰਮ ਹੁੰਦੇ ਨੇ ਆਪਣੇ, ਇੰਨੇ ਤਾਂ ਕੰਮ ਹੀ ਨਹੀਂ ਹੈਗੇ।
ਕੰਮ ਤਾਂ ਨਹੀਂ ਹੁੰਦੇਗੇ, ਪਰ ਤੁਸੀਂ ਤਾਂ ਮੈਨੂੰ ਪਤਾ ਤੁਹਾਡਾ, ਤੁਸੀਂ ਤਾਂ ਆਪਣੇ ਭਾਬੀ ਤੇ ਭਰਾ ਦੇ ਪੱਖ ਲੈਣਾਗਾ, ਤੁਸੀਂ ਮੇਰਾ ਪੱਖ ਤਾਂ ਅੱਜ ਤੱਕ ਨਾ ਲਿਆ ਤੇ ਨਾ ਹੀ ਲੈਣਾਗਾ ਤੁਸੀਂ।
ਓਏ ਨਹੀਂ ਯਾਰ, ਮੈਂ ਉਹਨਾਂ ਨੂੰ ਕਹਿ ਕਹਿ ਦੂੰਗਾ, ਕੋਈ ਨਾ ਸਮਝਾ ਦੂੰਗਾ, ਨਹੀਂ ਲੜਿਆ ਕਰਦੇ।
ਸਮਝਾਉਣ ਦੀ ਲੋੜ ਨਹੀਂ ਹੈਗੀ, ਮੈਂ ਤਾਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਹੈ ਵੀ ਜੇ ਅੱਡ ਹੋਣਾ ਤਾਂ ਮੈਂ ਰਹਿ ਲੂੰਗੀ, ਨਹੀਂ ਮੈਂ ਨਹੀਂ ਰਹਿੰਦੀ ਹੈਗੀ। ਮੈਂ ਤਾਂ ਆਪਦੇ ਪੇਕਿਆਂ ਨੂੰ ਫੋਨ ਲਾ ਦੇਣਾ, ਕਿਉਂਕਿ ਹੁਣ ਮੈਂ ਬਹੁਤ ਟਾਈਮ ਬਰਦਾਸ਼ਤ ਕਰ ਲਿਆ। ਹਰ ਚੀਜ਼ ਦੀ ਨਾ ਹੱਦ ਹੁੰਦੀ ਹੈਗੀ, ਬੰਦੇ ਨੂੰ ਆਪ ਹੀ ਸੋਚਣਾ ਚਾਹੀਦਾ ਗਾ।
ਓਏ ਐ ਐ
ਮੈਂ ਕੋਈ ਪਾਗਲ ਨਹੀਂ ਹੈਗੀ ਜਿਹੜੀ ਤੇਰੇ ਨਾਲ ਬਿਨਾਂ ਗੱਲ ਤੋਂ ਕਲੇਸ਼ ਕਰਦੀ ਹੈਗੀ। ਮੈਨੂੰ ਵੀ ਸਭ ਦੀਂਦਾ ਵੀ ਮੈਂ ਵੀ ਆਪਦਾ ਘਰ-ਬਾਰ ਬਣਾਉਣਾ ਗਾ। ਸਾਰਾ ਦਿਨ ਤੁਸੀਂ ਮਿੱਟੀ ਨਾਲ ਮਿੱਟੀ ਹੁੰਦੇ ਰਹਿੰਦੇ ਹੋਗੇ, ਪੈਸੇ ਲਿਆ ਕੇ ਫੜਾ ਕੇ ਤੁਸੀਂ ਉਹਦੇ ਹੱਥ ਤੇ ਧਰ ਦਿੰਦੇ ਹੋਗੇ, ਉਹ ਆਪਦੀ ਮਰਜ਼ੀ ਨਾਲ ਦਿੰਦੀ ਹੈ ਚਲਾਉਣ ਨੂੰ।
ਓਏ ਇਹ ਵੀ ਆਪਣੇ ਹੀ ਘਰ ਆ, ਨਾਲੇ ਐ ਥੋੜੀ ਅੱਡ ਹੋਇਆ ਜਾਂਦਾਗਾ। ਕੋਈ ਨਾ ਮੈਂ ਕਰ ਲੂੰਗਾ ਗੱਲ ਉਹਨਾਂ ਨਾਲ।
ਘਰ ਤਾਂ ਆਪਣਾ ਹੀ ਆ, ਚੱਲ ਮੈਂ ਮੰਨਦੀ ਆਂਗੀ, ਪਰ ਇਹ ਥੋੜੀ ਹੁੰਦਾ ਗਾ, ਉਹਨਾਂ ਨੂੰ ਵੀ ਤਾਂ ਦੇਖਣਾ ਚਾਹੀਦਾ ਗਾ। ਜੇ ਉਹ ਵੱਡੇ ਆ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਘਰ ਦੀਆਂ ਕੁੰਜੀਆਂ ਉਹ ਸਾਂਭਣ। ਅਕਸਰ ਨੂੰ ਤੁਸੀਂ ਵੀ ਤਾਂ ਆਪਦਾ ਕੁਝ ਬਣਾਓਗੇ, ਕੱਲ ਨੂੰ ਕੋਈ ਜਵਾਕ ਹੋ ਗਿਆ ਜਾਂ ਕੁਝ ਹੋਰ ਤਾਂ ਫਿਰ ਕੀ ਕਰੋਗੇ? ਕਿ ਫਿਰ ਵੀ ਉਹਨਾਂ ਦੇ ਕਹਿਣੇ ਤੇ ਚੱਲੋਗੇ?
ਚੱਲ ਯਾਰ,
ਜੇ ਭਾਬੀ ਕਹੂਗੀ ਤਾਂ ਪਾਣੀ ਪੀਂਗਾ ਚੱਕ ਕੇ?
ਆਉਣ ਸਾਰ ਲੜਨ ਲੱਗ ਜਾਂਦੇ।
ਵਿਆਹ ਮੇਰੇ ਨਾਲ ਪੁੱਛ ਕੇ ਕਰਾਇਆ ਸੀ ਭਾਬੀ ਤੋਂ?
ਤੂੰ ਪੁੱਛਿਆ ਹੈਗਾ ਵੀ ਠੀਕ ਆ? ਤੂੰ ਆਉਣ ਸਾਰ ਲੜਨ ਲੱਗੇ ਨਹੀਂ, ਕਲੇਸ਼ ਕਰਨ ਲੱਗੇ ਨਹੀਂ। ਕੰਮ ਤੋਂ ਥੱਕਿਆ ਅੱਕਿਆ ਆਉਣਾ ਪਹਿਲਾਂ, ਸਾਰਾ ਦਿਨ ਉੱਥੇ ਟੁੱਟੀ ਜਾਂਦਾ ਰਹਿਣਾ, ਆ ਕੇ ਘਰੇ ਸੋ ਡਾਹ ਕਲੇਸ਼ ਹੋ ਜਾਂਦਾ ਗਾ।
ਮੈਂ ਕਲੇ ਕਲੇਸ਼ ਜਾਣ ਕੇ ਕਰਦੀ ਹੈਗੀ, ਪਰ ਜਦੋਂ ਸਾਰੇ ਜਣੇ ਦੁੱਖ ਦਿੰਦੇ ਆ ਨਾ, ਮੇਰਾ ਜੀ ਨਹੀਂ ਕਰਦਾ ਤੁਹਾਨੂੰ ਬੋਲਣ ਨੂੰ। ਫਿਰ ਮੈਨੂੰ ਵੀ ਬੋਲਣਾ ਪੈਂਦਾ ਅੱਕ ਕੇ, ਮਜਬੂਰ ਹੋ ਕੇ, ਵੀ ਮੈਂ ਕਰਾਂ ਕਿ ਉਧਰੋਂ ਚਾਰੇ ਪੈਰ ਚੱਕ ਕੇ ਉਹ ਪੈ ਜਾਂਦੀ ਹੈ ਮੈਨੂੰ, ਤੂੰ ਮੇਰੇ ਆਉਂਦੇ ਨੂੰ ਆਹ ਕੰਮ ਨਹੀਂ ਕਰਕੇ ਰੱਖਿਆ, ਤੂੰ ਆਈ ਨਹੀਂ ਕਰਿਆ ਹੈਗਾ। ਵੀ ਮੈਂ ਵੀ ਤਾਂ ਅਕਸਰ ਨੂੰ ਬੁੜੀ ਆ, ਮੈਂ ਵੀ ਤਾਂ ਰੈਸਟ ਕਰਨੀ ਹੁੰਦੀ। ਅੱਜ ਮੈਂ ਪੈ ਗਈ ਦਸ ਮਿੰਟ ਤਾਂ ਆ ਕੇ ਮੇਰੇ ਉਹ ਗੱਲ ਪੈ ਗਈ, ਆਖੇ ਤੂੰ ਕੱਪੜਿਆਂ ਦੀ ਤੈਅ ਨਹੀਂ ਲਾਈ, ਮੌਜ ਨਾਲ ਸੁੱਤੀ ਪਈ ਆ ਏਸੀ ਲਾ ਕੇ। ਮੈਂ ਏਸੀ ਚਲਾ ਨਹੀਂ ਸਕਦੀ ਗੀ। ਅੱਛਾ ਮੇਰੇ ਏਸੀ ਲਾਉਣ ਨਾਲ ਤਾਂ ਬਿੱਲ ਵੱਧ ਆ ਜਾਊਗਾ, ਤੇ ਜਦੋਂ ਆਪ ਉਹ ਦੋਨੇ ਜਣੇ ਸੁੱਤੇ ਪਏ ਰਹਿੰਦੇ ਆ ਮੇਰੇ ਵਾਲੇ ਕਮਰੇ 'ਚੋਂ ਵੀ, ਮੈਂ ਤਾਂ ਫਿਰ ਵੀ ਨਹੀਂ ਕਦੇ ਕਿਹਾ ਹੈਗਾ, ਉਦੋਂ ਨਹੀਂ ਬਿੱਲ ਆਉਂਦਾ ਹੈਗਾ ਗਾ।
ਚੱਲ ਕੋਈ ਨਾ ਯਾਰ, ਮੈਂ ਕਹਿ ਦੂੰਗਾ। ਸਾਰਾ ਦਿਨ ਤੁਸੀਂ ਤਾਂ ਲੜੀ ਜਾਂਦੇ ਰਹਿੰਦੇ ਹੋ। ਜਾਂ ਚੰਗਾ ਰੋਟੀ ਰੋਟੀ ਬਣਾ ਲਾ, ਭੁੱਖ ਲੱਗ ਰਹੀ ਹੈ, ਖਾਣੀ ਹੈ ਮੈਂ।
ਰੋਟੀ ਤਾਂ ਮੈਂ ਬਣਾ ਦੇਣੀ ਆ, ਤੁਸੀਂ ਐਂ ਦੱਸੋ ਚਾਹ ਬਣਾਵਾਂ ਇੱਕ ਕੱਪ ਤੁਹਾਡੇ ਲਈ?
ਨਾ ਬਸ ਰਹਿਣ ਦੇ ਚਾਹ ਤਾਂ।
ਚੱਲ ਮੈਂ ਰੋਟੀ ਬਣਾਉਣੀ ਹੈ, ਸਬਜ਼ੀ ਬਣਾਉਣੀ ਹੈ।
ਸਾਰਾ ਦਿਨ ਲੜਨ ਲੜਨ ਲੜਨ, ਹੋਰ ਕੋਈ ਕੰਮ ਨਹੀਂ ਆਉਂਦਾ ਇਹਨਾਂ ਨੂੰ। ਸਾਰਾ ਦਿਨ ਦਿਮਾਗ ਖਰਾਬ ਕਰਕੇ ਰੱਖ ਦਿੰਦੇ ਨੇ, ਪਤਾ ਨਹੀਂ ਕੀ ਬਣੀ ਜਾਂਦਾ।
ਕੀ ਹੋ ਗਿਆ ਲਾਡੀ, ਕਿਹਨੇ ਦਿਮਾਗ ਖਰਾਬ ਕਰਤਾ ਤੇਰਾ?
ਉਹ ਦੇਖ ਭਾਬੀ ਮੇਰੀ ਘਰ ਵਾਲੀ ਆ।
ਹਾਂ, ਕੀ ਕਹਤਾ ਤੈਨੂੰ ਪ੍ਰੀਤ ਨੇ ਹੁਣ?
ਲੜੇ ਸੀ ਤੁਸੀਂ ਅੱਜ ਉਹਦੇ ਨਾਲ?
ਮੇਰੀ ਗੱਲ ਸੁਣ, ਮੇਰੇ ਤਾਂ ਸੁਭਾਅ ਤੈਨੂੰ ਪਤਾ ਹੈ, ਮੈਂ ਤਾਂ ਲੜਦੀ ਬੋਲਦੀ ਕਿਹੜੀ ਇਹਦੇ ਨਾਲ, ਮੈਂ ਤੈਨੂੰ ਕੰਮ ਨੂੰ ਤਾਂ ਭਾਉਂਦੀ ਕਹਿਦਾ। ਤੇਰਾ ਬਾਈ ਆਇਆ ਸੀ, ਉਹਨੇ ਨਾ ਪਾਣੀ ਨਾ ਚਾਹ, ਉਹ ਤਾਂ ਬਾਹਰ ਪਿਆ, ਆਪ ਏਸੀ ਲਾ ਕੇ ਮੌਜ ਨਾਲ ਅੰਦਰ ਪਈ, ਕੱਪੜਿਆਂ ਦੇ ਇੱਥੇ ਗਰਾ ਲਾ ਕੇ ਰੱਖ ਰੱਖਿਆ ਨਾ ਤੇ ਮਾਰੇ ਕੱਪੜੇ। ਜੇ ਮੈਂ ਆਖਿਆ ਵੀ ਚਾਹ ਬਣਾ ਦੇ ਤੇਰੇ ਬਾਈ ਨੂੰ, ਉਲਟਾ ਗੱਲ ਪੈ ਗਈ, ਇੱਕ ਦੋਸਤ ਮੈਨੂੰ ਨੌਕਰਾਣੀ ਬਣਾ ਰੱਖਿਆ।
ਉਹ ਕਹਿੰਦੀ ਮੈਂ ਤਾਂ ਸਾਰਾ ਕੁਝ ਉਹਨੂੰ ਕਿਹਾ ਸੀ ਰੋਟੀ ਖਾਣ ਨੂੰ, ਕਹਿੰਦੀ ਮੈਨੂੰ ਸਿੱਧੇ ਮੂੰਹ ਨਹੀਂ ਬੋਲਿਆ ਹੈਗਾ। ਭਾਬੀ ਵੀ ਮੈਨੂੰ ਟੁੱਟ ਟੁੱਟ ਪੈਂਦੀ ਆ, ਕਹਿੰਦੀ ਅੱਡ ਹੋਣਾ ਮੈਂ ਤਾਂ।
ਲਾਡੀ ਮੇਰੀ ਗੱਲ ਸੁਣ ਲਾ, ਦੇਖ ਤੇਰੇ ਵਿਆਹ ਦਾ, ਤੇਰਾ ਵਿਆਹ ਕੀਤਾ, ਕਰਜ਼ਾ ਸਾਰਾ ਅਸੀਂ ਲਾਇਆ, ਹੁਣ ਤੈਨੂੰ ਕੋਈ ਸੋਚ ਨਹੀਂ ਹੈਗੀ, ਇਹਦਾ ਤੈਨੂੰ ਅੱਡ ਕਰਕੇ ਮੰਨੂਗੀ। ਜੇ ਅੱਡ ਹੋਏਗਾ ਕਰਜ਼ੇ ਵੀ ਭਰਨੇ ਪਾਉਣੇ ਪੈਣਗੇ, ਲਾਉਣੇ ਪੈਣਗੇ।
ਉਹ ਚੱਲ ਭਾਬੀ ਤੁਹਾਨੂੰ ਪਤਾ ਉਹਦਾ ਤਾਂ।
ਹਾਏ ਤੁਹਾਡੀ ਕਬੀਲਦਾਰੀ ਛੋਟੇ, ਮੈਨੂੰ ਆਏ ਆ ਵੀ ਤੁਹਾਡੀ ਅਹ, ਸੰਭਲ ਜੂਗੀ ਵਿੱਚ ਇਕੱਠ ਦੇ।
ਚੱਲ ਭਾਬੀ ਉਹ ਤਾਂ ਤੈਨੂੰ ਪਤਾ ਮੱਤ ਨਿਆਣੀ ਆ, ਤੂੰ ਵੀ ਮਾੜਾ ਮੋਟਾ ਸੋਚ ਲਿਆ ਕਰ, ਉਹਨੂੰ ਪਿਆਰ ਨਾਲ ਰੱਖ ਲਿਆ ਕਰ।
ਹਾਂ,
ਕੀ ਕੀ ਹੋ ਰਿਹਾ?
ਮੈਂ ਤਾਂ ਇੰਨਾ ਪਿਆਰ ਨਾਲ ਰੱਖਦੀ ਆ।
ਕੀ ਰੌਲਾ ਪਾ ਰੱਖਿਆ ਤੁਸੀਂ?
ਲੈ ਆਹ ਦੇਖ ਲੈ, ਆ ਕੇ ਪ੍ਰੀਤ ਕਹਿੰਦੀ ਆ ਕਿ ਮੇਰੇ ਨਾਲ ਦੋਨੇ ਜਣੇ ਗਲ ਪੈ ਗਏ।
ਓਏ ਉਹ ਤਾਂ ਹੈਗੀ ਆ ਜੇ ਹੈਗੀ ਆ, ਫਿਰ ਤੁਸੀਂ ਕਿਉਂ ਰੌਲਾ ਪਾਇਆ?
ਹੋਰ ਬਾਈ ਉਹ ਮੇਰੇ ਨਾਲ ਲੜੀ ਜਾਂਦੀ ਆ ਹੁਣ ਸਾਰਾ, ਤੈਨੂੰ ਪਤਾ ਥੱਕਿਆ ਟੁੱਟਿਆ ਮੈਂ ਊਂ ਆਇਆ, ਆਣ ਸਾਰ ਲੜਨ ਲੜਨ ਲੱਗ ਗਈ, ਕਹਿੰਦੀ ਦੋਨੇ ਨਹੀਂ ਮੈਨੂੰ ਟਿਕਣ ਦਿੰਦੇ ਹੈਗੇ ਘਰੇ।
ਹੂੰ। ਓਏ ਉਹ ਤਾਂ ਯਾਰ ਹੁਣ ਤੈਨੂੰ ਮੈਂ ਦੱਸਦਾ, ਉਹ ਭਾਲਦੀ ਆ ਸਾਰਿਆਂ ਵਾਲਾ ਕੰਮ ਹੈਂ।
ਉਹ ਤਾਂ ਕੱਲ ਰਹਿਣੀ ਆ ਬਾਈ, ਕੱਲ ਰਹਿਣਾ ਭਾਲਦੀ ਆ ਤਾਂ।
ਉਹ ਹੁਣ ਅੱਡ ਕਰਾ ਦੂਗੀ, ਭਾਂਡੇ ਖੜਿਆ ਦੂਗੀ, ਕੱਲ ਨੂੰ ਫਿਰਦਾ ਰਹੀ ਇੱਥੇ ਕਰਦਾ। ਇਕੱਠ ਵਰਗੀ ਦਾ ਰੀਸ ਨਹੀਂ ਹੁੰਦੀ, ਜੇ ਇਕੱਠ ਤੇ ਸਾਰਾ ਕੁਝ ਬਣ ਜੂਗਾ।
ਹੋਰ ਉਹ ਤਾਂ ਮੈਂ ਉਹ ਤਾਂ ਉਹਨੂੰ ਮੈਂ ਸਮਝਾਇਆ ਹੈਗਾ, ਮੈਨੂੰ ਕਹਿੰਦੀ ਜਾਂ ਤਾਂ ਉਹਨਾਂ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ, ਹੁਣ ਮੈਂ ਦੱਸ ਕਿੱਧਰ ਜਾਵਾਂ।
ਹੂੰ।
ਲੈ ਦੇਖ ਲੈ,
ਲੈ ਹੁਣ ਕਦੇ ਹੁਣ ਭਾਈ ਤੂੰ ਤਾਂ ਹੁਣ ਉਹਦੀ ਮੰਨਣੀ ਪਊ ਤੈਨੂੰ ਤਾਂ।
ਇਹੋ ਜਿਹਾ ਕੁਛ ਕਰਦੀ ਆ ਉਹ। ਉਹ ਮੈਂ ਤਾਂ ਦੋਨੇ ਅੱਧ ਵਿਚਾਲੇ ਫਸ ਜਾਂਦਾ, ਸੋਡੀ ਮੰਨਾ ਕੋ ਉਹਦੀ ਮੰਨਾ।
ਤੂੰ ਮੇਰੀ ਗੱਲ ਸੁਣ ਲਾਡੀ, ਮੈਂ ਤਾਂ ਘਰੇ ਆਪੇ ਕੰਮ ਕਰ ਲਿਆ ਕਰੂੰ, ਇਹਨੂੰ ਲੈ ਜਾ ਕਰ ਨਾਲ, ਜੋ ਸਾਰਾ ਦਿਨ ਬੈਠੀ ਰਿਹਾ ਕਰੂੰਗਾ ਨਾ, ਢੂਈ ਦੁਖਿਆ ਕਰੂ ਇਹਦੀ, ਫੇਰ ਇਹਨੂੰ ਸੁਰਤ ਟਿਕਾਣੀ ਆਊ ਇਹਦੀ ਵੀ ਘਰ ਦੀ ਰੀਸ ਤੇ ਬਾਹਰ ਦੀ ਰੀਸ ਕੀ ਹੁੰਦੀ ਹੈ।
ਉਹ ਭਾਬੀ ਉਹ ਉੱਥੇ ਵੀ ਨਹੀਂ ਹੋਣਾ, ਇੱਥੋਂ ਕੁਛ ਨਹੀਂ ਹੋਣਾ ਉਹ ਤੋਂ।
ਇਹ ਤਾਂ ਮੈਨੂੰ ਪਤਾ ਹੀ ਆ, ਇਹਦਾ ਘਰੇ ਨਹੀਂ ਕੰਮ ਕਰਕੇ ਰਾਜੀ, ਉਹ ਉੱਥੇ ਕਰੀ ਖੜੀ ਹੈ ਇਹ ਕੰਮ।
ਉਹ ਤਾਂ ਕਹਿੰਦੀ ਸਾਰਾ ਕੰਮ ਮੈਂ ਇਕੱਲੀ ਕਰਦੀ ਆ, ਕਹਿੰਦੀ ਆਪ ਬਾਹਰ ਸ਼ਹਿਰ ਸਪਾਟਿਆਂ ਤੇ ਹੋ ਜਾਂਦੀ ਆ, ਬਾਈ ਪਟਾਪੇ ਜਾਂਦਾ ਸਾਰਾ।
ਲੈ ਦੇਖ ਲੈ, ਉਹ ਮੈਨੂੰ ਚਾਚੀ ਨੇ ਬੋਲ ਮਾਰ ਲਿਆ, ਕਹਿੰਦੀ ਮਾੜਾ ਜਿਹਾ ਘਰੇ ਆ ਕੇ ਜਾਈ। ਮੈਂ ਉਧਰ ਬਾਗੀ, ਤੇਰਾ ਬਾਈ ਘਰੇ ਆ ਗਿਆ, ਮੈਨੂੰ ਤਾਂ ਇਹਨੇ ਐ ਵੀ ਨਹੀਂ ਅੱਖ ਟੁੱਟ ਪੈਣੀ ਦਾ ਮੈਂ ਆਉਣਾ ਫੋਨ ਲਾ ਕੇ।
ਉਹ ਕਾਹਨੂੰ ਮੈਂ ਯਾਰ ਇੱਥੇ ਬਹਿ ਗਿਆ ਆ ਕੇ, ਮੈਂ ਏਸੀ ਇਹ ਕਹਿੰਦੇ ਕਿ ਉਹਨੂੰ ਇੱਧਰ ਇੱਥੇ ਪੈ ਜਾਣ ਦੇ, ਕਹਿੰਦੀ ਥੱਕਿਆ ਆਇਆ ਹੈਗਾ ਵੀ ਤੂੰ ਬਾਹਰ ਬਹਿ ਜਾ। ਕਹਿੰਦੀ ਕਿ ਮੈਂ ਤਾਂ ਕਹਿੰਦੀ ਏਸੀ ਵਾਲੇ ਕਮਰੇ 'ਚ ਹੀ ਬੈਠੂੰਗੀ। ਮੈਂ ਐ ਕਹਿੰਦਾ ਮੈਂ ਤੂੰ ਮੈਂ ਤਾਂ ਮਹੀਨੇ ਬਾਅਦ ਆਇਆ ਅੱਜ, ਮੈਂ ਕਿਹਾ ਚੱਲ ਮੈਂ ਤਾਂ ਮੈਂ ਅੱਜ ਮੈਂ ਨਾ ਤੂੰ ਰੋਜ਼ ਹੀ ਬਹਿਣੀ ਆ ਮੈਂ ਕਿਹਾ ਇੱਥੇ।
ਉਹ ਬਾਈ ਸਾਰਾ ਰੌਲਾ ਹੀ ਏਸੀ ਦਾ ਗਾ। ਇਹਨੂੰ ਪਟਾ
ਇਹੀ ਪਟਾ
ਫਿਰ ਏਸੀ
ਦੋ ਪਰਾਂ,
ਪਰਾਂ,
ਹੋਰ ਲਵਾ ਲਓ ਇੱਕ, ਹੋਰ ਲਵਾ ਲਓ ਇੱਕ।
ਪਰਾਂ ਪਟਾ ਦੋ ਇਹਨੂੰ ਯਾਰ।
ਹਾਂ ਹੋਰ ਲਵਾ ਦੇ ਇਹਨੂੰ, ਪਟਾ ਪਰਾਂ ਜੱਬ ਖਾਨੇ ਨੂੰ, ਤੇ ਕਹਿੰਦਾ ਕੰਮ ਨਹੀਂ ਕਰਦੀ ਮਹਾਰਾਣੀ, ਉਹ ਏਸੀ 'ਚ ਵੜ ਕੇ ਬੈਠੀ ਰਹਿੰਦੀ ਆ।
ਹੋਰ ਯਾਰ।
ਤੁਸੀਂ ਲਾ ਲਓ ਚੱਕ ਕੇ ਇਧਰੋਂ ਕਮਰੇ 'ਚ ਉਹਨੂੰ ਬੈਠ ਜਾ ਕਰਨ ਦੋ, ਹੋਰ ਕੀ ਹੈ, ਹੋਰ ਹੱਲ ਨਹੀਂ। ਮੈਂ ਉਹਦੀ ਮੰਨਾਂ ਕਿ ਤੁਹਾਡੀ ਮੰਨਾਂ? ਉਧਰ ਉਹ ਸਹੀ ਲੱਗਦੀ ਹੈ, ਤੁਸੀਂ ਤੁਹਾਡੀ ਗੱਲ ਸੁਣਦਾ ਤੁਹਾਡੀ ਤੁਸੀਂ ਸਹੀ ਲੱਗਦੇ ਹੋ, ਮੈਂ ਕਿੱਧਰ ਜਾਵਾਂ ਹੁਣ?
ਮੈਂ ਤੈਨੂੰ ਦੱਸਾਂ, ਜਿਹਦਾ ਤੈਨੂੰ ਲੱਗਣਾ ਬੁੜੀਆਂ ਦੇ ਮਗਰ, ਇਹ ਤਾਂ ਦੋਨੇ ਇੱਕੋ ਜਿਹੀਆਂ ਨੇ, ਇਹ ਤਾਂ ਮਿੰਟ 'ਚ ਲੜ ਪੈਂਦੀਆਂ ਨੇ, ਮਿੰਟ 'ਚ ਇੱਕੋ ਜਿਹੀਆਂ ਹੋ ਜਾਣ ਹੋ ਜਾਂਦੀਆਂ ਨੇ।
ਹੋਰ ਬਾਈ ਆਪਣਾ ਫਰਕ ਪਵਾਉਣਗੀਆਂ।
ਹਾਂ, ਆਪਣਾ ਫਰਕ ਪੈ ਗਿਆ, ਮੁੜ ਕੇ ਲੋਟ ਨਹੀਂ ਆਉਣਾ। ਇਹਨਾਂ ਨੂੰ ਕਰੀ ਜਾਣ ਦੇ ਜਿਵੇਂ ਕਰਦੀਆਂ, ਕਹਿੰਦੇ ਜਿਵੇਂ ਕਰਨਾ ਕਰ ਲਾ, ਕਹਿੰਦੇ ਇਦਾਂ ਭਈ ਹੁੰਦੇ ਨਹੀਂ ਅੱਡ।
ਹੋਰ ਯਾਰ, ਦੇ ਭਾਬੀ ਤੂੰ ਵੀ ਉਹਦੇ ਨਾਲ ਲੱਗ ਕੇ ਮਾੜਾ ਮੋਟਾ ਕੰਮ ਕਰਾ ਲਿਆ ਕਰ।
ਬਈ ਆਪਣੇ ਕਿਹੜਾ ਡੰਗਰ ਪਸ਼ੂ ਨੀ ਲਾਡੀ, ਵੀ ਗੋਹਾ ਸੁੱਟਣ ਜਾਂਦੇ ਤਾਂ ਥੱਕ ਜਾਂਦੀ ਆ ਉਹ।
ਉਹੀ ਤਾਂ ਗੱਲ ਹੈ, ਚਾਰ ਭਾਂਡੇ ਨੇ ਜਾਂ ਕੱਪੜੇ ਲੀੜੇ ਨੇ, ਉਹੀ ਨਹੀਂ ਹੁੰਦਾ ਸੋਥੋਂ, ਦੋਨਾਂ ਤੋਂ ਇਹੀ ਕੰਮ ਨਹੀਂ ਹੁੰਦੇ।
ਹਾਂ, ਆਹੀ ਕੰਮ ਹੈ।
ਇਹ ਤਾਂ ਬਈ ਇਹਦਾ ਬੇਲੀਆਂ ਨਹੀਂ ਯਾਰ ਦੋਨੇ।
ਇਹ ਤਾਂ ਭਰਾਵਾ ਬਾਹਲੀ ਹੋ ਗਈ, ਉੱਤੋਂ ਦੀ ਹੋ ਰਹੀ ਆ।
ਮੈਂ ਤਾਂ ਨਾ ਉਹਦੀ ਕਰਾਵਾਂ ਨਾ ਉਹਦੀ ਕਰਾਵਾਂ।
ਹੋਰ ਯਾਰ,
ਇਹਦਾ ਇਹਨਾਂ ਦਾ ਤੜਕੇ ਬੱਠਲ ਧਰਾਇਆ ਹੋਵੇ ਸਿਰ ਤੇ, ਤੇ ਸਾਰਾ ਦਿਨ ਪਾਥੀਆਂ ਪੱਥੀ ਜਾਣ ਉੱਥੇ, ਤੇ ਸੁਰਤ ਟਿਕਾਣੇ ਨਾ ਹੋਵੇ ਇਹਨਾਂ ਦੀ। ਖੇਤ ਰੋਟੀ ਫੜਾ ਕੇ ਆਉਣਾ, ਫੇਰ ਆਉਂਦਿਆਂ ਨੂੰ ਜਵਾਕ ਉਹ ਕਰਨ, ਫੇਰ ਲੋਟ ਆਉਣਗੀਆਂ ਤਾਂ
ਦੋਨੇ ਬੇਲੀਆਂ ਨੇ, ਚਾਰ ਪੰਜ ਪਸ਼ੂ ਲਿਆ ਦੇ ਦੋਨਾਂ ਨੂੰ, ਫੇਰ ਲੋਟ ਰਹਿਣਗੇ ਤਾਂ, ਜਦੋਂ ਗੋਹੇ ਦਾ ਬੱਠਲ ਧਰਿਆ ਹੋਵੇ ਇਹਨਾਂ ਦੇ ਉੱਤੇ।
ਫੇਰ ਲੋਟ ਆਉਣਗੀਆਂ। ਸਿਰ ਤੋਂ ਹੀ ਨਾ ਲੈ ਨਾ ਜਦੋਂ।
ਮੈਂ ਤਾਂ ਜਵਾਬ ਨਹੀਂ ਦਿੰਦੀ, ਮੇਰੇ ਕੋਲ ਤਾਂ ਅੱਜ ਮੈਂ ਬੰਦ ਲਿਆ ਕੇ ਇਹੀ ਆਖੂਗੀ ਮੈਥੋਂ ਨਹੀਂ ਚੱਕਿਆ ਜਾਂਦਾ। ਨਾ ਕਰਦੀ ਜਿਵੇਂ ਕਰ ਲੈਣ ਦੇ।
ਚੱਲ ਇਹਦਾ ਚੱਲੀ ਜਾਊਗਾ, ਤੂੰ ਨਾ ਸੋਚ ਕਰਿਆ ਕਰ।
ਚੱਲ ਭਾਬੀ, ਚੱਲ ਯਾਰ ਬਾਈ ਮੈਂ ਤਾਂ ਨਹਾ ਕੇ ਆਣਾ ਯਾਰ, ਥੱਕਿਆ ਪਿਆ ਮੈਂ।
ਨਾ ਆਇਆ ਨਾ ਆਇਆ।
ਜਾਂ ਨਾ ਆਇਆ ਕੱਪੜਾ ਜਿਹੜਾ ਬਦਲ ਲਾ।
ਹੋਰ ਯਾਰ।
ਮੇਰੀ ਗੱਲ ਸੁਣ, ਮੈਂ ਨਹੀਂ ਅੱਡ ਹੋਣ ਦਿੰਦੀ।
ਹੂੰ।
ਉਹਦਾ ਸੈਲ ਸਪੱਟਿਆਂ ਤੇ ਗਿੱਜੀ ਹੋਈ ਆ, ਚੰਗੇ ਖਾਂਦੀ ਆ ਹੋਟਲਾਂ ਦੇ ਭਾਂਤ ਭਾਂਤ ਦੇ ਖਾਣੇ। ਮੁੰਡੇ ਨੂੰ ਤਾਂ ਇਹ ਚਾਰ ਦਿਨਾਂ ਚ ਖੁੰਝੇ ਲਾ ਦੂਗੀ। ਹੁਣ ਤਾਂ ਉਹਦੇ ਕਹਿਣੇ ਚ ਹੈ। ਹੈਂ, ਇਹ ਜਵਾਕ ਨੂੰ ਲੈ ਕੇ ਬ- ਫਿਰਦੀ ਰਹੂ ਕਿਰਾਇਆਂ ਧੱਕੇ ਖਾਂਦੀ, ਫੇਰ ਕੀ ਕਰ ਲੇਗਾ ਤੂੰ?
ਫਿਰ ਦੇਖ ਲਾ ਹੁਣ, ਹੁਣ ਤਾਂ ਭਾਈ ਮੈਂ ਤਾਂ ਅੱਡ ਹੋਣਾ ਗਾ, ਹੁਣ ਤੂੰ ਦੇਖ।
ਇਹ ਅੱਡ ਤਾਂ ਹੀ ਕਹਿੰਦੇ ਮੈਂ ਲੈ ਕੇ ਇੱਥੋਂ ਨਿਕਲ, ਇਹਨੂੰ ਮਾਨਸਾ ਮੂਨਸਾ ਕਨੀ ਲੈ ਕੇ ਜਾਵਾਂ।
ਨਾ ਫਿਰ ਐਂ ਨੀ ਜਾਣ ਦਿੰਦੇ, ਉਹਨੂੰ ਕਹਿੰਦਾ ਤੂੰ ਹੀ ਵਗ ਜਾ।
ਹਾਂ, ਮੈਂ ਤਾਂ ਨਿੱਕਾ ਜਿਹਾ ਪਾਲਿਆ ਹੋਇਆ ਆਪਦੇ ਜਵਾਕਾਂ ਵਾਂਗੂ, ਮੈਨੂੰ ਤਾਂ ਭਰਾਵਾ ਮੋਹ ਆਉਂਦਾ ਉਹਦਾ। ਇਹ ਤਾਂ ਬਗਾਨੀ ਹੈਗੀ, ਇਹ ਤਾਂ ਆਪਣੇ ਚ ਮੋਹ ਪਾਵੇ ਨਾ ਪਾਵੇ, ਤੇ ਮੈਂ ਤਾਂ ਜਵਾਕ ਨੂੰ ਜਾਣ ਦਿੰਦੀ ਇੱਥੋਂ।
ਚੱਲ ਦੇਖ ਲਾ ਫਿਰ ਜਿਵੇਂ ਲੋਟ ਲੱਗਦਾ।
ਚੱਲ ਮੈਂ ਦੇਖਦੀ ਹਾਂ ਉਹਨੂੰ ਪਾਣੀ ਪੂਣੀ ਪਾ ਕੇ ਦੇ ਤੱਕ ਨਾ ਕਿ ਆਪ ਹੀ ਪਾਣੀ ਧਾਣੀ ਪਾਉਂਦਾ ਫਿਰਦਾ ਜਵਾਕ।